ਕੈਨੇਡਾ ਦੇ ਮੂਲ ਨਿਵਾਸੀਆਂ ਬਾਰੇ ਲੇਖ ਵਿੱਚ ਗੱਲ ਕਰਦਾ ਲੇਖਕ ਸੰਸਾ ਪ੍ਰਗਟ ਕਰਦਾ ਹੈ ਕਿ ਜਿਵੇਂ।
ਸੀ, ਕੋਈ ਕਹਿੰਦਾ ਮੀਡੀਆ ਦੇ ਵਿੱਚ ਛਪੀ ਸੀ। ਇਹ ਕੁਲਦੀਪ ਨਈਅਰ ਉਹਨਾਂ ਨੇ, ਵੈਸੇ ਮੈਂ ਤਾਂ ਕਹਿੰਦਾ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਉਹਨਾਂ।
ਪਾਠਕ ਦੱਸ ਸਕਦੇ ਆ। ਆਪਣੇ ਵੱਲੋਂ ਤਾਂ ਲੇਖਕ ਨੇ ਸਾਰਾ ਕੁਝ ਵਧੀਆ ਲਿਖਿਆ, ਜਿਹੜਾ ਕੁਝ ਉਹਨਾਂ ਨੇ ਆਪਣਾ ਮਤਲਬ ਐਕਸਪੀਰੀਅੰਸ ਕੀਤਾ ਇੱਥੇ।
ਵਸਤ ਪਰਾਈ ਨੂੰ ਕਦੇ ਨਾ ਤੱਕੀਏ, ਜੀਭ ਤੇ ਲੰਗੋਟਾ ਸਦਾ ਕਾਬੂ ਰੱਖੀਏ।
ਹਾਂ।
ਜੀਭ ਤੇ ਲੰਗੋਟਾ ਸਦਾ ਕਾਬੂ ਰੱਖੀਏ।
ਯੋਗ ਪ੍ਰਧਾਨਗੀ ਮੰਡਲ ਤੇ ਪੰਡਾਲ ਵਿੱਚ ਸੱਜੇ ਭੈਣੋ ਭਰਾਓ, ਅੱਜ ਦੀ ਪੰਜਾਬੀ ਲਿਖਾਰੀ ਸਭਾ ਦੀ ਇਹ ਮਹੀਨਾਵਾਰ ਮੀਟਿੰਗ ਦੇ ਵਿੱਚ Shivalik TV Channel ਦੇ ਚੀਫ ਰਿਪੋਰਟਰ ਭੁਪਿੰਦਰ ਸਿੰਘ ਭਾਗੋਮਾਜਰਾ, ਉਹਨਾਂ ਦੀ ਕਿਤਾਬ ਮੇਰੀ ਪਹਿਲੀ ਕੈਨੇਡਾ ਯਾਤਰਾ, ਉਹ ਲੋਕ ਅਰਪਣ ਕੀਤੀ ਜਾਏਗੀ। ਉਹਨਾਂ ਨੇ ਪਹਿਲਾਂ ਦੋ ਕਿਤਾਬਾਂ ਹੋਰ ਵੀ ਲਿਖੀਆਂ, ਇੱਕ ਗੀਤਾਂ ਦੀ ਖੁਸ਼ਬੂ, ਦੂਜੀ ਕਿਤਾਬ ਨਾ ਵੇ ਸ਼ਾਸਕਾ, ਇਹਨਾਂ ਨਾਂ ਹੀ ਹੈ ਕਿਤਾਬ ਦਾ ਨਾ ਵੇ ਸ਼ਾਸਕਾ। ਉਹ ਦੂਜੀ ਕਿਤਾਬ ਸਤਾਰਾਂ ਜੁਲਾਈ ਵੀਹ ਸੌ ਬਾਈ ਨੂੰ ਇਸੇ ਹੀ ਹਾਲ ਦੇ ਵਿੱਚ, ਉਦੋਂ ਭੁਪਿੰਦਰ ਸਿੰਘ ਭਾਗੋਮਾਜਰਾ ਆਪਣੇ ਬੇਟੇ ਦੇ ਕੋਲ ਇੱਥੇ ਆਏ ਹੋਏ ਸੀ ਤੇ ਉਹ ਪੰਜਾਬੀ ਸਾਹਿਤ ਸਭਾ ਦੀ ਮੀਟਿੰਗ ਦੇ ਵਿੱਚ ਰਿਲੀਜ਼ ਕੀਤੀ ਗਈ ਸੀ ਕਿਤਾਬ ਨਾ ਵੇ ਸ਼ਾਸਕਾ। ਤੇ ਅੱਜ ਉਹਨਾਂ ਦੀ ਇਹ ਤੀਜੀ ਪੁਸਤਕ ਜਿਹੜੀ ਆ, ਇੱਥੇ ਪੰਜਾਬੀ ਲਿਖਾਰੀ ਸਭਾ ਦੀ ਮੀਟਿੰਗ ਦੇ ਵਿੱਚ ਉਹ ਲੋਕ ਅਰਪਣ ਕੀਤੀ ਜਾਵੇਗੀ। ਉਹਨਾਂ ਦੇ ਬੇਟੇ ਵੀ ਇੱਥੇ ਨ- ਆਏ ਹੋਏ ਨੇ, ਰਿਸ਼ਤੇਦਾਰ ਵੀ ਉਹਨਾਂ ਦੇ ਇੱਥੇ ਪ੍ਰਧਾਨਗੀ ਮੰਡਲ ਦੇ ਵਿੱਚ ਬੈਠੇ ਨੇ।
ਵਸਤ ਪਰਾਈ ਨੂੰ ਕਦੇ ਨਾ ਤੱਕੀਏ, ਜੀਭ ਤੇ ਲੰਗੋਟਾ ਸਦਾ ਕਾਬੂ ਰੱਖੀਏ।
ਹਾਂ।
ਜੀਭ ਤੇ ਲੰਗੋਟਾ ਸਦਾ ਕਾਬੂ ਰੱਖੀਏ।
ਮਾਰਨਾ ਨੀ ਝੂਠਾ ਟਰਪਲ ਚਾਹੀਦਾ, ਮਾਰਨਾ ਨੀ ਝੂਠਾ ਟਰਪਲ ਚਾਹੀਦਾ, ਜ਼ਿੰਦਗੀ ਜਿਊਣ ਦਾ ਵੀ ਵੱਲ ਚਾਹੀਦਾ, ਜ਼ਿੰਦਗੀ ਜਿਊਣ ਦਾ ਵੀ ਵੱਲ ਚਾਹੀਦਾ।
ਅਕਲਾਂ ਵਸਾਰ ਹੁੰਦੀਆਂ ਖੁਆਰੀਆਂ, ਬਹੁਤੀਆਂ ਵੀ ਚੁੱਕੀਏ ਨਾ ਜ਼ਿੰਮੇਵਾਰੀਆਂ, ਬਹੁਤੀਆਂ ਵੀ ਚੁੱਕੀਏ ਨਾ ਜ਼ਿੰਮੇਵਾਰੀਆਂ।
ਨਸ਼ਾ ਪੀ ਖਲਾਰਨਾ ਨੀ ਝੱਲ ਚਾਹੀਦਾ, ਜ਼ਿੰਦਗੀ ਜਿਊਣ ਦਾ ਵੀ ਵੱਲ ਚਾਹੀਦਾ, ਜ਼ਿੰਦਗੀ ਜਿਊਣ ਦਾ ਵੀ ਵੱਲ ਚਾਹੀਦਾ।
ਆਓ ਕਦੇ ਆਪੋ ਤਕੜਾ ਬਣਾਈਏ ਯਾਰ ਨਾ ਏ, ਕਦੇ ਆਪੋ ਤਕੜਾ ਬਣਾਈਏ ਯਾਰ ਨਾ, ਲੀਡਰ ਪੁਲਿਸ ਦਾ ਕੋਈ ਇਤਬਾਰ ਨਾ। ਇਹ ਸਾਰੀਆਂ ਗੱਲਾਂ ਇੰਡੀਆ 'ਚ ਢੁਕਦੀਆਂ।
ਹਾਂ ਹਾਂ।
ਲੀਡਰ ਪੁਲਿਸ ਦਾ ਕੋਈ ਇਤਬਾਰ ਨਾ।
ਵੈਰੀਆਂ ਲਈ ਸੀਨੇ ਵਿੱਚ ਸੱਲ ਚਾਹੀਦਾ, ਜ਼ਿੰਦਗੀ ਜਿਉਣ ਦਾ ਵੀ ਵੱਲ ਚਾਹੀਦਾ, ਜ਼ਿੰਦਗੀ ਜਿਉਣ ਦਾ ਵੀ ਵੱਲ ਚਾਹੀਦਾ।
ਵਿੱਦਿਆ ਜਿੱਥੋਂ ਵੀ ਮਿਲੇ ਪਾਉਣੀ ਚਾਹੀਦੀ, ਜ਼ਿੰਦਗੀ ਧਰਮ ਹੇਤ ਲਾਉਣੀ ਚਾਹੀਦੀ, ਜ਼ਿੰਦਗੀ ਧਰਮ ਹੇਤ ਲਾਉਣੀ ਚਾਹੀਦੀ।
ਹਾਂ, ਉਹ ਧੋਖਾ ਦੇਣਾ ਖਾਵਣਾ ਨੀ ਛੱਲ ਚਾਹੀਦਾ, ਧੋਖਾ ਦੇਣਾ ਧੋਖਾ ਦੇਣਾ ਖਾਵਣਾ।
ਤੇ ਹੁਣ ਮੇਰੀ ਸਾਰੇ ਸਾਡੇ ਐਗਜ਼ੈਕਟਿਵ ਮੈਂਬਰਾਂ ਨੂੰ ਬੇਨਤੀ ਆ ਕਿ ਉਹ ਸਟੇਜ ਤੇ ਆ ਜਾਣ ਤਾਂ ਜੋ ਆਪਾਂ ਕਿਤਾਬ ਰਿਲੀਜ਼ ਕਰ ਸਕੀਏ।
ਚੱਠਾ ਜੀ ਨੇ ਦੱਸਿਆ ਵੀ ਅੱਜ ਦੀ ਮੀਟਿੰਗ ਜਿਹੜੀ ਆ ਪੰਜਾਬ ਦੇ ਉੱਘੇ ਸ਼ਾਇਰ ਜਿਹੜੇ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਗਏ ਆ, ਉਹਨਾਂ ਨੂੰ ਸਮਰਪਿਤ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਹੀ ਸੰਬੰਧਿਤ ਸੁਰਜੀਤ ਪਾਤਰ ਜੀ ਦੀ ਇੱਕ ਗਜ਼ਲ ਆ, ਉਹ ਪੇਸ਼ ਕਰਾਂਗਾ। ਸਾਡੀ ਤੁਹਾਡੀ ਮੁਲਾਕਾਤ ਹੋਈ ਜਿਵੇਂ ਬਲਦੇ ਜੰਗਲ ਤੇ ਬਰਸਾਤ ਹੋਈ ਸੀ, ਚਾਰੇ ਦਿਸ਼ਾ ਰਾਤ ਹੀ ਰਾਤ ਹੋਈ, ਤੇਰਾ ਮੁਖੜਾ ਦਿਸਿਆ ਤਾਂ ਪ੍ਰਭਾਤ ਹੋਈ। ਤੂੰ ਤੱਕਿਆ ਤਾਂ ਰੁੱਖਾਂ ਨੂੰ ਫਲ ਪੈ ਗਈ, ਤੂੰ ਤੱਕਿਆ ਤਾਂ ਰੁੱਖਾਂ ਨੂੰ ਫੁੱਲ ਪੈ ਗਏ, ਮੇਰੇ ਤੱਕਦੇ ਤੱਕਦੇ ਕਰਾਮਾਤ ਹੋਈ। ਮੈਂ ਉਸ ਦਾ ਹੀ ਲਫ਼ਜ਼ਾਂ ਅਨੁਵਾਦ ਕੀਤਾ ਜੋ ਰੁੱਖਾਂ ਤੇ ਪੌਣਾਂ 'ਚ ਗੱਲਬਾਤ ਹੋਈ। ਉਹਦੇ ਨੈਣਾਂ ਵਿੱਚੋਂ ਮੇਰੇ ਹੰਝੂ ਸਿੰਮੇ, ਅਜਬ ਗੱਲ ਖਵਾਤੀਨੋ ਹਜ਼ਰਾਤ ਹੋਈ। ਪਲਕ ਮੇਰੀ ਮਿਜ਼ਰਾਬ ਦਿਲ ਸਾਜ਼ ਮੇਰਾ ਸੀ, ਅਨੁਰਾਗ ਦੀ ਇਉਂ ਸ਼ੁਰੂਆਤ ਹੋਈ। ਉਹ ਓਨਾ ਕੁ ਖੁਰਿਆ ਪਿਘਲਿਆ ਤੇ ਰੁਲਿਆ ਹੈ ਜਿੰਨੀ ਕੁ ਨੂੰ ਜਿਸ ਜਿਸ ਦੀ ਔਕਾਤ ਹੋਈ। ਉਹਨੇ ਜ਼ਹਿਰ ਪੀਤੀ ਜਿਵੇਂ ਹੋਵੇ ਅੰਮ੍ਰਿਤ, ਉਹਨੇ ਜ਼ਹਿਰ ਪੀਤੀ ਜਿਵੇਂ ਹੋਵੇ ਅੰਮ੍ਰਿਤ, ਐਵੇਂ ਨਹੀਂ ਸਕਰਾਤ ਸਕਰਾਤ ਹੋਈ। ਰਗਾਂ ਰਾਗ ਹੋਈਆਂ ਲਹੂ ਲਫ਼ਜ਼ ਬਣਿਆ, ਕਵੀ ਦੀ ਤੇ ਕਵਿਤਾ ਦੀ ਇੱਕ ਜਾਤ ਹੋਈ, ਕਵੀ ਦੀ ਤੇ ਕਵਿਤਾ ਦੀ ਇੱਕ ਜਾਤ ਹੋਈ। ਧੰਨਵਾਦ।
ਤੇਰੀ ਨਾਲ ਮੇਰੇ ਸੁੱਤਿਆਂ ਸੁੱਤਿਆਂ ਤੁਰ ਗਿਆ ਏ, ਮੇਰਾ ਕੀ ਕੁਝ ਗਫਲਤ ਮੇਰੀ ਨਾਲ।
ਉਹ ਜੋ ਇਸ ਦੇ ਮਗਰੇ ਆਉਂਦਾ ਹੈ, ਉਹ ਜੋ ਇਸ ਦੇ ਮਗਰੇ ਆਉਂਦਾ ਹੈ, ਮੈਨੂੰ ਫਿਕਰ ਤਾਂ ਉਸ ਤੂਫਾਨ ਦਾ ਏ। ਇਹ ਬਾਤ ਨਿਰੀ ਏਨੀ ਹੀ ਨਹੀਂ। ਇਹ ਮਸਲਾ ਧਰਤੀ ਮਾਂ ਦਾ ਹੈ, ਇਹ ਮਸਲਾ ਕੁੱਲ ਜਹਾਨ ਦਾ ਹੈ। ਇਹ ਮਸਲਾ ਧਰਤੀ ਮਾਂ ਦਾ ਹੈ, ਇਹ ਮਸਲਾ ਕੁੱਲ ਜਹਾਨ ਦਾ ਹੈ। ਇਹ ਮਸਲਾ ਵਸਦੀ ਦੁਨੀਆ ਦਾ, ਜਿਹਨੂੰ ਤੌਖਲਾ ਉਜੜ ਜਾਣ ਦਾ ਹੈ। ਇਹ ਬਾਤ ਨਿਰੀ ਏਨੀ ਹੀ ਨਹੀਂ, ਨਾ ਇਹ ਮਸਲਾ ਸਿਰਫ ਕਿਸਾਨ ਦਾ ਹੈ। ਇਹ ਮਸਲਾ ਵਸਦੀ ਦੁਨੀਆ ਦਾ, ਜਿਹਨੂੰ ਤੌਖਲਾ ਉਜੜ ਜਾਣ ਦਾ ਹੈ। ਇਹ ਬਾਤ ਨਿਰੀ ਏਨੀ ਹੀ ਨਹੀਂ। ਧੰਨਵਾਦ।
Very good.
ਭੁਪਿੰਦਰ ਸਿੰਘ ਭਾਗੋਮਾਜਰਾ ਦੀ ਪੁਸਤਕ ਦਾ ਰਿਲੀਜ਼ ਵੀ ਹੋਣਾ, ਮੇਰੀ ਪਹਿਲੀ ਕੈਨੇਡਾ ਯਾਤਰਾ, ਉਹਦੇ ਲਈ ਮੁਬਾਰਕਾਂ। ਤੇ ਜਿਵੇਂ ਉਹ ਦੱਸ ਕੇ ਗਏ ਨੇ ਕਿ ਪਾਤਰ ਨੇ ਇਕੱਲਾ ਰੋਮਾਂਟਿਕ ਨਹੀਂ ਲਿਖਿਆ, ਪਾਤਰ ਨੇ ਜ਼ਿੰਦਗੀ ਦੇ ਹਰ ਸ਼ੋਬੇ ਨੂੰ ਟੱਚ ਕੀਤਾ ਹੈ, ਕਿਉਂਕਿ ਕਵੀ ਸਮਾਜ ਦਾ ਦਰਪਣ ਹੁੰਦਾ ਵਾ, ਆਈਨਾ ਹੁੰਦਾ। ਸਮਾਜ ਦੇ ਵਿੱਚ ਜੋ ਕੁਝ ਵੀ ਵਾਪਰਦਾ ਹੈ, ਉਹ ਆਪਣੀਆਂ ਰਚਨਾਵਾਂ ਦੇ ਰਾਹੀਂ ਤੁਹਾਡੇ ਸਨਮੁਖ ਪੇਸ਼ ਕਰਦਾ ਹੈ। ਤਾਂ ਮੈਂ ਸਮਝਦਾ ਕਿ ਸਮਾਂ ਬੀਤਣ ਦੇ ਨਾਲ ਸਾਨੂੰ ਪਤਾ ਲੱਗੇਗਾ ਕਿ ਸਾਡਾ ਇਹ ਪਾਤਰ ਸ਼ੇਕਸਪੀਅਰ ਦਾ ਹਾਣੀ ਹੈ, ਸਾਡਾ ਇਹ ਪਾਤਰ ਗਾਲਿਬ ਦਾ ਹਾਣੀ ਹੈ, ਤੇ ਜੇ ਪੰਜਾਬ ਦੀ ਗੱਲ ਕਰੀਏ ਤੇ ਸਾਡਾ ਇਹ ਪਾਤਰ ਸ਼ਿਵ ਬਟਾਲਵੀ ਤੇ ਪਾਸ਼ ਦਾ ਵੀ ਹਾਣੀ ਹੈ। ਤਾਂ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਪਾਤਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਮੌਜੂਦਾ ਪੂੰਜੀਵਾਦ ਦੇ ਕਾਰਪੋਰੇਟ ਦਬਦਬੇ ਅਤੇ ਮਨੁੱਖ ਨੂੰ ਰਿਮੋਟ ਦੀ ਤਰ੍ਹਾਂ ਵਰਤਣ ਦੇ ਵਰਤਾਰੇ ਨੂੰ ਸਮਝਦਾ ਹੈ ਕਿ ਕਿਵੇਂ ਮਨੁੱਖ ਇਸ ਸਮੇਂ ਆਰਥਿਕ ਸਰੋਕਾਰਾਂ ਦੀ ਭਟਕਣਾ ਵਿੱਚ ਹੈ, ਕਿਵੇਂ ਉਸ ਦੇ ਬੈੱਡਰੂਮ ਤੱਕ ਪਹੁੰਚੀ ਹੋਈ ਮੰਡੀ ਨੇ ਉਸ ਨੂੰ ਭੋਗੀ ਭਟਕਣਾ ਅਤੇ ਫੋਕੇ ਸਟੇਟਸ ਸਿੰਬਲ ਵਿੱਚ ਜਕੜਿਆ ਹੈ, ਕਿਵੇਂ ਕੈਨੇਡਾ ਵਰਗੇ ਦੇਸ਼ ਬਹੁਤੀ ਵੱਡੀ ਉਦਯੋਗਿਕ ਇਕਾਈ ਨਾ ਹੋਣ ਦੇ ਬਾਵਜੂਦ ਬਹੁਤੇ ਦੇਸ਼ਾਂ ਦੇ ਲੋਕਾਂ ਨੂੰ ਆਪਣੇ ਵੱਲ ਖਿੱਚਣ ਦੀ ਤਾਕਤ ਰੱਖਦੇ ਹਨ, ਕਿਵੇਂ ਵਿਕਸਿਤ ਅਤੇ ਕਾਨੂੰਨ ਪ੍ਰਧਾਨ ਦੇਸ਼ ਹੋ ਨਿਬੜਦੇ ਹਨ। ਜਿਵੇਂ ਆਪਾਂ ਘਰ ਖਰੀਦਣ ਲਈ ਲਏ ਕਰਜ਼ੇ ਦੇ ਹਿਸਾਬ ਨਾਲ ਹੀ ਦੇਖੀਏ ਤਾਂ ਤੀਸਰੀ ਕਿਸ਼ਤ ਟੁੱਟਦਿਆਂ ਹੀ ਨੋਟਿਸ ਆ ਜਾਂਦਾ ਹੈ ਕਿ ਕੀ ਕਾਰਨ ਹੈ ਕਿ ਤੁਹਾਡੀ ਕਿਸ਼ਤ ਸਮੇਂ ਸਿਰ ਨਹੀਂ ਆਈ। ਜੇਕਰ ਘਰ ਦੀ ਕੀਮਤ ਵੱਧ ਅਤੇ ਕਰਜ਼ਾ ਘੱਟ ਹੈ ਤਾਂ ਅਦਾਲਤ ਵਿੱਚ ਜਾ ਕੇ ਬੈਂਕਾਂ ਦੀ ਆਪਣੇ ਵਕੀਲਾਂ ਰਾਹੀਂ ਦੌੜ ਹੁੰਦੀ ਹੈ ਕਿ ਜਲਦੀ ਦੇ ਜਲਦੀ ਤੋਂ ਜਲਦੀ ਰਾਈਸ ਆਰਡਰ, ਭਾਵ ਚੌਲ ਚੌਲ ਖਾਣ ਦਾ ਹੁਕਮ ਜਾਰੀ ਕਰਵਾ ਕੇ ਮਾਲਕ ਨੂੰ ਸਣੇ ਸਮਾਨ ਘਰ ਵਿੱਚੋਂ ਬਾਹਰ ਕੱਢ ਮਾਰਨ। ਪਰ ਜੇਕਰ ਇਹ ਲੱਗੇ ਕਿ ਘਰ ਦੀ ਕੀਮਤ ਹੁਣ ਘੱਟ ਹੈ ਤਾਂ ਕਰਜ਼ਾ ਵੱਧ ਹੈ, ਤਾਂ ਲੈਟਰ ਆਉਂਦੇ ਹਨ ਕਿ ਸਾਡੇ ਨਾਲ ਬੈਠ ਕੇ ਗੱਲ ਕਰੋ ਅਤੇ ਬੈਂਕਾਂ ਕਈ ਵਾਰ ਮੁਹਲਤ ਵੀ ਦੇ ਦਿੰਦੀਆਂ ਹਨ। ਪਰ ਅਜਿਹਾ ਬਹੁਤ ਹੀ ਘੱਟ ਕੇਸਾਂ ਵਿੱਚ ਹੁੰਦਾ ਹੈ, ਕਿਉਂਕਿ ਕੈਨੇਡਾ ਦੇ ਵਿੱਚ ਮੌਜੂਦਾ ਪ੍ਰਾਪਰਟੀ ਅਪਰੇਜ਼ਲ ਸਿਸਟਮ ਹੋਣ ਕਰਕੇ ਇਹ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਕੈਨੇਡਾ ਦੀ ਕੋਈ ਬੈਂਕ ਪ੍ਰਾਪਰਟੀ ਤੋਂ ਵੱਧ ਕਰਜ਼ਾ ਦੇਵੇ। ਅਸਲ ਵਿੱਚ ਗੱਲ ਇਹੀ ਹੈ ਕਿ ਸਿਰਫ ਸੁਖਾਲੇ ਕਰਜ਼ੇ ਦੇ ਕੇ ਮਨੁੱਖ ਨੂੰ ਇਸ ਤਰ੍ਹਾਂ ਘੇਰ ਲਿਆ ਜਾਂਦਾ ਹੈ ਕਿ ਉਹ ਸਾਰੀ ਉਮਰ ਕਰਜ਼ੇ ਵਿੱਚ ਵੀ ਡੁੱਬਦਾ ਚਲਿਆ ਜਾਂਦਾ ਹੈ। ਬਾਹਰੋਂ ਤਰੱਕੀ ਵੀ ਬਹੁਤ ਦਿਸਦੀ ਹੈ, ਅਸਲ ਵਿੱਚ ਪੱਲੇ ਕੁਝ ਬਹੁਤਾ ਹੁੰਦਾ ਵੀ ਨਹੀਂ। ਸਾਰੀ ਉਮਰ ਕੰਮ ਕਰਨ ਵਾਲੇ ਬਜ਼ੁਰਗ ਇਸ ਗੱਲ ਦਾ ਫਿਕਰ ਕਰਦੇ ਹਨ ਕਿ ਜੇਕਰ ਉਹਨਾਂ ਦਾ ਬੁਢਾਪਾ ਲੰਬਾ ਹੋ ਗਿਆ ਤੇ ਜਲਦੀ ਮੌਤ ਨਾ ਆਈ ਤਾਂ ਪੈਨਸ਼ਨ ਤੋਂ ਵੱਧ ਮੁੱਲ ਦੀਆਂ ਦਵਾਈਆਂ ਅਤੇ ਸਾਂਭ ਸੰਭਾਲ ਦੇ ਬਿੱਲ ਕੌਣ ਲਾਵੇਗਾ। ਵੇਖਣ ਵਾਲੀ ਅੱਖ ਹੋਵੇ ਤਾਂ ਓਲਡ ਏਜ ਘਰਾਂ ਵਿੱਚ ਬਹੁਤੇ ਸਾਰੇ ਗੋਰੇ ਬਜ਼ੁਰਗ ਮਿਲਣਗੇ ਜੋ ਇਹ ਫਿਕਰ ਕਰਦੇ ਹਨ ਕਿ ਉਹਨਾਂ ਨੇ ਤਾਂ ਰਿਵਰਸ ਮੌਰਗੇਜ, ਭਾਵ ਜਿਸ ਘਰ ਜਾਂ ਪ੍ਰਾਪਰਟੀ ਦੀਆਂ ਕਿਸ਼ਤਾਂ ਸਾਰੀ ਉਮਰ ਲਾਹੀਆਂ ਹਨ, ਹੁਣ ਉਸ ਦੇ ਉਲਟ ਬੈਂਕ ਦੇ ਡਾਲਰ ਕਿਸ਼ਤਾਂ ਕਿਸ਼ਤਾਂ ਵਿੱਚ ਵਾਪਸ ਲੈ ਕੇ ਵੀ ਦਵਾਈਆਂ ਵਿੱਚ ਲਗਾ ਦਿੱਤੇ ਹਨ ਤੇ ਪ੍ਰਾਪਰਟੀ ਬੈਂਕ ਦੀ ਬਣ ਚੁੱਕੀ ਹੈ, ਰਾਹੀਂ ਸਾਰਾ ਕਮਾਇਆ ਹੋਇਆ ਖਾ ਚੁੱਕੇ ਹਨ ਤੇ ਜੇਕਰ ਜਲਦੀ ਨਾ ਮਰੇ ਤਾਂ ਕੀ ਹੋਵੇਗਾ। ਪਿੱਛੇ ਜਿਹੇ ਕੈਨੇਡਾ ਦੇ ਇੱਕ ਸਿਹਤ ਮੰਤਰੀ ਨੇ ਵੀ ਕਿਹਾ ਸੀ ਕਿ ਕੈਨੇਡਾ ਨੂੰ ਆਰਥਿਕ ਖਤਰਾ ਇਸ ਗੱਲ ਤੋਂ ਜ਼ਿਆਦਾ ਹੈ ਕਿ ਸਾਡੇ ਦੇਸ਼ ਦੇ ਬੁੱਢੇ ਜਿਉਂਦੇ ਬਹੁਤ ਲੰਬਾ ਹਨ। ਇਸ਼ਾਰਾ ਇਸ ਦੇ ਪਿੱਛੇ ਇਸ਼ਾਰਾ ਕਾਰਪੋਰੇਟ ਸਿਸਟਮ ਦਾ ਹੈ ਕਿ ਕਿਵੇਂ ਨਾ ਕਿਵੇਂ ਬੁਢਾਪਾ ਪੈਨਸ਼ਨ ਬੰਦ ਕੀਤੀ ਜਾਵੇ ਜਾਂ ਉਮਰ ਉੱਪਰ ਕੈਪ ਲਾਇਆ ਜਾਵੇ। ਪਰ ਜਿਵੇਂ ਕਿ ਭਾਗੋਮਾਜਰਾ ਜੀ ਨੇ ਕਿਹਾ ਹੈ ਕਿ ਉਹਨਾਂ ਦਾ ਸਫ਼ਰਨਾਮਾ ਸਿਰਫ ਨਵੇਂ ਵਿਦੇਸ਼ ਜਾਣ ਵਾਲਿਆਂ ਲਈ ਰਾਹ ਦਸੇਰਾ ਬਣੇਗਾ। ਹੁਣ ਗੱਲ ਉਸ ਹਿਸਾਬ ਨਾਲ ਇਸ ਸਫ਼ਰਨਾਮੇ ਦੀ ਕਰਦੇ ਹਾਂ। ਇਸ ਸਫ਼ਰਨਾਮੇ ਵਿੱਚ ਲੇਖਕ ਨੇ ਵਿਦਿਆਰਥੀ ਬੱਚਿਆਂ ਦੇ ਵਿਦੇਸ਼ ਆਉਣ ਪਿੱਛੋਂ ਮਾਪਿਆਂ ਦੇ ਦਿਲ ਦਾ ਦਰਦ, ਬੱਚਿਆਂ ਦੇ ਵਿਦੇਸ਼ ਆਉਣ ਦੇ ਕਾਰਨ, ਮਾਂ ਮਾਂ-ਬਾਪ ਦਾ ਉਹਨਾਂ ਦੇ ਪਿੱਛੇ ਪਿੱਛੇ ਵਿਦੇਸ਼ ਆਉਣਾ, ਸਧਾਰਨ ਆਰਥਿਕਤਾ ਵਾਲੇ ਪਰਿਵਾਰਾਂ ਪਰਿਵਾਰਾਂ ਦਾ ਬੱਚਿਆਂ ਕੋਲ ਬਾਹਰ ਆਉਣ ਦਾ ਚਾਅ, ਪਰ ਚਾਅ ਦੇ ਪਿੱਛੇ ਜਹਾਜ਼ਾਂ ਦੇ ਮਹਿੰਗੇ ਕਿਰਾਏ, ਕਦੇ ਇੱਧਰ ਕਦੇ ਉੱਧਰ ਦੀ ਖਿੱਚ, ਵਿਦੇਸ਼ ਜਾਣ ਦੀ ਤਿਆਰੀ, ਏਅਰਪੋਰਟ ਦੇ ਅੰਦਰ ਦੀ ਤਸਵੀਰ, ਜਹਾਜ਼ਾਂ ਦਾ ਲੰਬਾ ਤੇ ਥਕਾ ਦੇਣ ਵਾਲਾ ਸਫ਼ਰ, ਸਫ਼ਰ ਵਿੱਚ ਪੈਂਦੇ ਵਾਹ ਵਾਸਤੇ, ਕੈਨੇਡਾ ਪਹੁੰਚਣ ਦੇ ਪਲ ਅਤੇ ਖੁਸ਼ੀ, ਕੈਨੇਡਾ ਦੇ ਪੰਜਾਬੀ ਪਰਿਵਾਰਾਂ ਦਾ ਰਹਿਣ ਸਹਿਣ, ਭਾਈਚਾਰੇ ਦੇ ਭਾਵ, ਨਵਾਂ ਦੇਸ਼ ਤੇ ਅਲੱਗ ਕਾਨੂੰਨ, ਲੱਕੜ ਦੇ ਘਰ, ਸੜਕਾਂ ਤੇ ਆਵਾਜਾਈ ਦੇ ਨਿਯਮ, ਸੜਕ ਸਾਡੇ ਲੋਕਾਂ ਦੇ ਇਹਨਾਂ ਦੇਸ਼ਾਂ ਵਿੱਚ ਕੰਮਕਾਰ, ਬਜ਼ੁਰਗਾਂ ਦੀ ਗੱਲਬਾਤ ਅਤੇ ਹਾਲਾਤ, ਪ੍ਰਾਈਵੇਟੇਸ਼ਨ ਹੋਣ ਕਾਰਨ ਕੰਮ ਲੱਭਣ ਦੀ ਮੁਸ਼ਕਲ, ਕੰਮ ਲੱਭਣ ਤੇ ਖੁੱਸਣ ਦਾ ਡਰ, ਕਾਰ ਅਤੇ ਕਾਰ ਦਾ ਲਾਇਸੈਂਸ ਨਾ ਹੋਣ ਕਰਕੇ ਪਹਿਲਾਂ ਪਹਿਲਾਂ ਆਉਂਦੀਆਂ ਮੁਸ਼ਕਲਾਂ, ਦੇਖਣਯੋਗ ਥਾਵਾਂ, ਧਾਰਮਿਕ ਸੰਸਥਾਨਾਂ ਸੰਸਥਾਵਾਂ, ਕੁਝ ਕੁ ਰਾਜਨੀਤਿਕ ਰਾਜਨੀਤਿਕ ਮਸਲੇ ਆਦਿ ਬਾਰੇ ਬੜੀ ਆਮ, ਰੋਚਕ ਅਤੇ ਸੁਖਾਲੀ ਭਾਸ਼ਾ ਵਿੱਚ ਗੱਲ ਕੀਤੀ ਹੈ।
ਬਹੁਤ ਥਾਵਾਂ ਤੇ ਕਿਤਾਬ ਵਿੱਚ ਕਟਾਕਸ਼ ਦਾ ਰੰਗ ਵੀ ਹੈ, ਜਿਵੇਂ ਕਿ ਉਹਨਾਂ ਨੇ ਕਿਹਾ ਹੈ ਕਿ ਮੈਂ ਅੰਗਰੇਜ਼ੀ ਦੇ ਕਈ ਵਾਕ ਪੂਰੀ ਤਰ੍ਹਾਂ ਯਾਦ ਕਰ ਲਏ ਸਨ ਤਾਂ ਕਿ ਆਪਣੇ ਅਟੈਚੀਆਂ ਬਾਰੇ ਏਅਰਪੋਰਟ ਤੇ ਪੁੱਛ ਸਕਾਂ। ਚਾਹੇ ਲੇਖਕ ਖੁਦ ਲੈਕਚਰਾਰ ਦੀ ਪੋਸਟ ਤੋਂ ਰਿਟਾਇਰ ਹੋਇਆ ਹੈ, ਇਸ ਕਰਕੇ ਇਹ ਤਾਂ ਨਹੀਂ ਕਿ ਉਹਨਾਂ ਨੂੰ ਅੰਗਰੇਜ਼ੀ ਦੀ ਸਮਝ ਨਹੀਂ, ਪਰ ਆਪਾਂ ਨੂੰ ਆਪਣੇ ਦੇਸ਼ ਵਿੱਚ ਅੰਗਰੇਜ਼ੀ ਬੋਲਣ ਦੀ ਲੋੜ ਹੀ ਨਾ ਪਈ ਹੋਣ ਕਰਕੇ ਬੋਲਣ ਦੀ ਝੱਕ ਹੁੰਦੀ ਹੈ ਜਾਂ ਆਦਤ ਹੀ ਨਹੀਂ ਪਈ ਹੁੰਦੀ। ਜਿਵੇਂ ਕਿ ਲੇਖਕ ਕਹਿੰਦਾ ਹੈ ਕਿ ਮੈਂ ਜਹਾਜ਼ ਉਤਰਨ ਵੇਲੇ ਏਅਰ ਹੋਸਟਸ ਨੂੰ ਅੰਗਰੇਜ਼ੀ ਵਿੱਚ ਪੁੱਛਿਆ ਕਿ "Where is my small luggage?" ਤਾਂ ਅੱਗੋਂ ਲੜਕੀ ਬੋਲੀ, "ਅੰਕਲ ਜੀ, ਮੈਨੂੰ ਪੰਜਾਬੀ ਆਉਂਦੀ ਹੈ।" ਇਸੇ ਤਰ੍ਹਾਂ ਜਿਵੇਂ ਕੈਲਗਰੀ ਵਿੱਚ ਸੈਰ ਕਰਦੇ ਸਮੇਂ ਪਾਕਿਸਤਾਨ ਦੇ ਚੌਧਰੀ ਸਾਹਿਬ ਨਾਲ ਮੁਲਾਕਾਤ ਹੁੰਦੀ ਹੈ ਤਾਂ ਲੇਖਕ ਦੱਸਦਾ ਹੈ ਕਿ ਮੈਂ ਉਸ ਨਾਲ ਸੈਰ ਕਰਦਾ ਕਰਦਾ ਕਾਫੀ ਗਾਂਹ ਲੰਘ ਗਿਆ ਤੇ ਭੁੱਲਣ ਦੇ ਭੁੱਲਣ ਦੇ ਡਰੋਂ ਪੁੱਛਿਆ ਕਿ ਆਪਾਂ ਕਿੱਥੇ ਜਾ ਰਹੇ ਹਾਂ, ਤਾਂ ਅੱਗੋਂ ਚੌਧਰੀ ਸਾਹਿਬ ਆਂਹਦੇ ਕਿ ਆਹ ਅੱਗੇ ਮੋਗਾ ਹੀ ਵਸਿਆ ਹੋਇਆ ਹੈ, ਪੰਜ ਪਰਸੈਂਟ ਹੀ ਹੋਰ ਲੋਕ ਹਨ। ਸੋ ਇਹੋ ਜਿਹੀਆਂ ਬਹੁਤ ਗੱਲਾਂ ਵਿੱਚ ਕਿ ਲੇਖਕ ਡਰਦਾ, ਪਰ ਉਹ ਦੱਸਦਾ ਕਿ ਸਾਰੇ ਆਪਣੇ ਚੱਲਦਾ ਹੈ ਤੇ ਅੰਗਰੇਜ਼ੀ ਦੀ ਲੋੜ ਹੀ ਨਹੀਂ ਪੈਂਦੀ। ਲੇਖਕ ਕੈਲਗਰੀ ਦੇ ਨਗਰ ਕੀਰਤਨ ਦੀ ਗੱਲ ਕਰਦਾ, ਇਸ ਨੂੰ ਜਿੱਥੇ ਸਿੱਖਾਂ ਦੀ ਆਪਣੇ ਧਰਮ ਪ੍ਰਤੀ ਸ਼ਰਧਾ ਅਤੇ ਦਾਨ ਕਰਨ ਦੀ ਆਦਤ ਦਾ ਵਰਣਨ ਕਰਦਾ ਹੈ, ਉੱਥੇ ਹੀ ਨਗਰ ਕਰਦਾ ਹੈ ਕਿ ਇਹ ਨਗਰ ਕੀਰਤਨ ਨਾ ਹੋ ਕੇ ਛਪਾਰ ਦਾ ਮੇਲਾ ਜਾਂ ਟਰਾਲੀ ਦਾ ਮੇਲਾ ਲੱਗ ਰਿਹਾ ਹੈ। ਇੱਥੇ ਇਹ ਸਿਰਫ ਇਸ ਸਫ਼ਰਨਾਮੇ ਦੇ ਲੇਖਕ ਦੀ ਗੱਲ ਨਹੀਂ, ਬਲਕਿ ਹਰ ਜਾਗਰੂਕ ਇਨਸਾਨ ਇਹੀ ਕਹਿੰਦਾ ਹੈ ਕਿ ਜੇਕਰ ਨਗਰ ਕੀਰਤਨ ਨੂੰ ਮੇਲੇ ਦਾ ਰੂਪ ਦਿੱਤਾ ਹੀ ਤਾਂ ਕਿ ਇਸ ਦਾ ਨਾਮ ਬਦਲ ਕੇ ਸਿੱਖ ਸਾਜਨਾ ਸਾਲਾਨਾ ਰੋਡ ਮੇਲਾ ਨਹੀਂ ਰੱਖਿਆ ਜਾ ਸਕਦਾ? ਕਿਉਂ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਨਗਰ ਕੀਰਤਨ ਦੀ ਪਰਿਭਾਸ਼ਾ ਹੀ ਬਦਲ ਰਹੇ ਹਾਂ? ਇੱਕ ਬੱਚੇ ਨੂੰ ਮੈਂ ਖੁਦ ਇੱਕ ਵਾਰ ਕੈਲਗਰੀ ਦੇ ਵਿੱਚ ਟੀਵੀ ਤੇ ਚੱਲਦੀ ਸਟੈਂਪੀਡ ਪਰੇਡ ਬਾਰੇ ਪੁੱਛਿਆ ਕਿ ਇਹ ਕੀ ਹੈ, ਤਾਂ ਉਹ ਕਹਿੰਦਾ, "ਅੰਕਲ, ਇਹ ਗੋਰਿਆਂ ਦਾ ਨਗਰ ਕੀਰਤਨ ਹੈ।" ਸੋ ਬਦਲਦੇ ਸਮੇਂ ਨਾਲ ਬਦਲਾਅ ਨਾ ਕਰਨ ਵਾਲੀਆਂ ਕੌਮਾਂ ਦੇ ਪਹਿਰੇਦਾਰ ਖੜ੍ਹੇ ਰਹਿ ਜਾਂਦੇ ਹਨ ਤੇ ਲੋਕ ਅੱਗੇ ਨਿਕਲ ਜਾਂਦੇ ਹਨ। ਘੱਟੋ ਘੱਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਇਹ ਐਲਾਨ ਕਰ ਸਕਦੀ ਹੈ ਕਿ ਸੜਕਾਂ ਤੇ ਜਾਣ ਵਾਲੇ ਹਰ ਸਿੱਖੀ ਜਲੂਸ ਨੂੰ ਨਗਰ ਕੀਰਤਨ ਨਹੀਂ ਬਲਕਿ ਸਿੱਖ ਸਾਜਨਾ ਰੋਡ ਮੇਲੇ ਦੇ ਨਾਂ ਨਾਲ ਜਾਣਿਆ ਜਾਵੇ ਜਾ ਸਕਦਾ। ਲੇਖਕ ਕੈਨੇਡਾ ਦੇ ਲੱਕੜ ਦੇ ਘਰਾਂ ਬਾਰੇ ਦੇਖ ਕੇ ਜਾਣਕਾਰੀ ਵੀ ਲੈਂਦਾ ਹੈ ਅਤੇ ਹੈਰਾਨ ਵੀ ਹੁੰਦਾ ਹੈ। ਇਹਨਾਂ ਲੱਕੜ ਦੇ ਘਰਾਂ ਬਾਰੇ ਅਤੇ ਸ਼ਾਨਦਾਰ ਮਹਿਲਾਂ ਨੁਮਾ ਘਰਾਂ ਨੂੰ ਲੱਗਣ ਵਾਲੀ ਲੱਕੜ ਸਹੀ ਤਰੀਕੇ ਨਾਲ ਟਰੀਟ ਕੀਤੀ ਹੁੰਦੀ ਹੈ। ਇਹਨਾਂ ਘਰਾਂ ਦੀ ਉਮਰ ਕੈਨੇਡਾ ਦੇ ਸਹੀ ਦੇਖਭਾਲ ਦੇ ਹਿਸਾਬ ਨਾਲ ਸੌ ਸਾਲ ਤੱਕ ਸੁਰੱਖਿਅਤ ਮਿੱਥੀ ਜਾਂਦੀ ਹੈ, ਜਦੋਂ ਕਿ ਸਾਡੀਆਂ ਸੀਮੈਂਟ ਤੇ ਇੱਟਾਂ ਦੀਆਂ ਬਣੀਆਂ ਕੋਠੀਆਂ ਵੀਹ ਸਾਲ ਵਿੱਚ ਪਾਟ ਜਾਂਦੀਆਂ ਹਨ। ਲੇਖਕ ਇਸ ਲੇਖ ਵਿੱਚ ਇਹ ਵੀ ਜਾਣਕਾਰੀ ਦਿੰਦਾ ਹੈ ਕਿ ਇਹਨਾਂ ਦੇਸ਼ਾਂ ਵਿੱਚ ਇਹ ਲੱਕੜ ਦੇ ਘਰ ਕਿਉਂ ਬਣਦੇ ਹਨ। ਤੁਸੀਂ ਇਹ ਇਸ ਕਿਤਾਬ ਨੂੰ ਪੜ੍ਹ ਕੇ ਜਾਣ ਸਕਦੇ ਹੋ, ਕਿਉਂਕਿ ਮੇਰਾ ਇਸ ਕਿਤਾਬ ਬਾਰੇ ਚਰਚਾ ਕਰਨ ਦਾ ਮਤਲਬ ਕਿਤਾਬ ਪ੍ਰਤੀ ਤੁਹਾਨੂੰ ਇਸ਼ਾਰੇ ਕਰਕੇ ਕਿਤਾਬ ਪੜ੍ਹਨ ਲਈ ਰੁਚੀਆਂ ਜਗਾਉਣਾ ਹੈ, ਨਾ ਕਿ ਪੂਰਾ ਬਿਆਨ ਕਰਨਾ ਕੀ ਅਤੇ ਕਿਵੇਂ। ਇਸ ਦੇਸ਼ ਵਿੱਚ ਮੌਸਮ ਦਾ ਪਤਾ ਨਹੀਂ ਕਦੋਂ ਬਦਲ ਜਾਵੇ ਅਤੇ ਘਰ ਦੇ ਬਾਹਰ ਜਾਂਦਿਆਂ ਕੱਪੜਿਆਂ ਦਾ ਹਮੇਸ਼ਾ ਧਿਆਨ ਰੱਖਣ ਬਾਰੇ ਕਹਿੰਦਾ ਹੈ।
ਜੇਕਰ ਕੈਨੇਡਾ ਨਹੀਂ, ਜੇਕਰ ਇੱਥੇ ਇੱਥੇ ਵਰਕ ਦੀ ਗੱਲ ਕਰਦਾ, ਕਹਿੰਦਾ ਹੈ ਕਿ ਨੌਕਰੀ ਦੀ ਗਰੰਟੀ ਨਹੀਂ, ਕਿਉਂਕਿ ਬਹੁਤਾ ਕੁਝ ਪ੍ਰਾਈਵੇਟ ਹੱਥਾਂ ਵਿੱਚ ਹੈ ਅਤੇ ਸਸਤੇ ਵਿੱਚ ਵਧੀਆ ਕਾਮਾ ਮਿਲਣ ਤੇ ਪਹਿਲੇ ਦੀ ਛੁੱਟੀ ਕਰ ਦਿੱਤੀ ਜਾਂਦੀ ਹੈ। ਵੱਡੇ ਵੱਡੇ ਪ੍ਰਾਈਵੇਟ ਅਦਾਰਿਆਂ ਵਿੱਚ ਚਾਹੇ ਵਰਕਰ ਯੂਨੀਅਨਾਂ ਕਾਮਿਆਂ ਦੇ ਹੱਕਾਂ ਲਈ ਥੋੜ੍ਹਾ ਬਹੁਤਾ ਦਬਦਬਾ ਰੱਖਦੀਆਂ ਹਨ, ਪਰ ਜਿਵੇਂ ਜਿਵੇਂ ਪ੍ਰਾਈਵੇਟੇਸ਼ਨ ਵੱਧ ਰਿਹਾ ਹੈ, ਇਸ ਨੂੰ ਸੰਬੰਧਿਤ ਚੌਧਰੀ ਸਾਹਿਬ ਰਾਹੀਂ ਕੈਨੇਡਾ ਦੀ ਪੈਨਸ਼ਨ ਲਾਈਫ ਦਾ ਇੱਕ ਪੱਖ ਦਿਖਾਉਂਦਾ ਹੈ ਕਿ ਪੈਨਸ਼ਨ ਲੱਗਣ ਤੋਂ ਬਾਅਦ ਜ਼ਿੰਦਗੀ ਸੌਖੀ ਹੈ। ਕੈਨੇਡਾ ਦੇ ਮੂਲ ਨਿਵਾਸੀਆਂ ਬਾਰੇ ਲੇਖ ਵਿੱਚ ਗੱਲ ਕਰਦਾ ਲੇਖਕ ਸੰਸਾ ਪ੍ਰਗਟ ਕਰਦਾ ਹੈ ਕਿ ਜਿਵੇਂ ਇਹਨਾਂ ਨੂੰ ਸਰਕਾਰ ਦੀਆਂ ਮੁਫਤ ਸਹੂਲਤਾਂ ਸਰਕਾਰ ਦੀਆਂ ਮੁਫਤ ਦੀਆਂ ਸਹੂਲਤਾਂ ਨੇ ਨਸ਼ਈ ਨਿਕੰਮੇ ਬਣਾ ਰੱਖਿਆ ਹੈ। ਇਸੇ ਕਰਕੇ ਭਾਰਤ ਅਤੇ ਵਿਸ਼ੇਸ਼ ਕਰਕੇ ਪੰਜਾਬ ਰਾਜ ਦੀ ਗੱਲ ਕਰਦਾ ਲੇਖਕ ਕਹਿੰਦਾ ਹੈ ਕਿ ਸਰਕਾਰਾਂ ਵੱਲੋਂ ਫ੍ਰੀ ਅਨਾਜ, ਬਿਜਲੀ ਅਤੇ ਹੋਰ ਸਹੂਲਤਾਂ ਕਾਰਨ ਇੱਕ ਪਾਸੇ ਲੋਕ ਨਿਕੰਮੇ ਹੋ ਰਹੇ ਹਨ ਅਤੇ ਦੂਸਰੇ ਪਾਸੇ ਸਰਕਾਰੀ ਆਮਦਨ ਘਟਣ ਨਾਲ ਦੇਸ਼ ਦਾ ਆਰਥਿਕ ਢਾਂਚਾ ਤਹਿਸ ਨਹਿਸ ਹੋ ਰਿਹਾ ਹੈ। ਇੱਕ ਦਿਨ ਸਾਡੇ ਦੇਸ਼ ਦੇ ਬਾਸ਼ਿੰਦੇ ਵੀ ਇਹਨਾਂ ਕੈਨੇਡਾ ਦੇ ਮੂਲ ਨਿਵਾਸੀਆਂ ਵਰਗੇ ਹੋ ਜਾਣਗੇ ਅਤੇ ਗੁਲਾਮੀ ਦਾ ਜੀਵਨ ਭੋਗਣਗੇ। ਇੱਕ ਆਮ ਮੂਲ ਨਿਵਾਸੀ ਨੂੰ ਕੈਨੇਡਾ ਵਿੱਚ ਲਗਭਗ ਦੋ ਹਜ਼ਾਰ ਡਾਲਰ ਮਹੀਨਾ ਮਿਲਦਾ ਹੈ। ਟੈਕਸ ਵਿੱਚ ਛੋਟ ਹੈ, ਸਿਹਤ ਸਹੂਲਤਾਂ ਵਿੱਚ ਛੋਟ ਹੈ, ਹਰ ਤਰ੍ਹਾਂ ਦੇ ਲਾਇਸੈਂਸ ਦੀ ਫੀਸ ਵਿੱਚ ਛੋਟ ਹੈ, ਜੀ ਐਸ ਟੀ ਰਿਬੇਟ ਹੈ, ਹਰ ਬੱਚੇ ਨੂੰ ਅਠਾਰਾਂ। ਜਿੱਥੇ ਹਾਰੀਆਂ ਤੇ ਨਸ਼ਈ ਕੌਮਾਂ ਦੀ ਗੱਲ ਹੈ, ਦੂਸਰੇ ਪਾਸੇ ਸਾਡੇ ਕਈ ਧਾਰਮਿਕ ਸ਼ਰਧਾ ਵਾਲੇ ਸੰਸਥਾਵਾਂ ਬਣਾ ਕੇ ਇਹਨਾਂ ਨੂੰ ਫ੍ਰੀ ਖਾਣਾ ਖਵਾ ਕੇ ਅਚੇਤ ਹੀ ਉਹਨਾਂ ਦੇ ਦੁਸ਼ਮਣ ਬਣੇ ਹੋਏ ਹਨ। ਇਸ ਨਾਲੋਂ ਤਾਂ ਚੰਗਾ ਹੈ ਉਹਨਾਂ ਨੂੰ ਜਾਗਰੂਕ ਕਰੋ, ਪਰ ਇਸ ਦੇ ਡਰ ਇਸ ਤੋਂ ਡਰਦੇ ਹਨ ਕਿ ਕਿਉਂਕਿ ਜਾਗਰੂਕ ਹੋ ਕੇ ਸਾਨੂੰ ਹੀ ਨਾ ਕਿਤੇ ਇਹਨਾਂ ਦੇਸ਼ਾਂ ਵਿੱਚੋਂ ਕੱਢ ਦੇਣ। ਉਪਰੋਕਤ ਤੋਂ ਉਪਰੋਕਤ ਤੋਂ ਇਲਾਵਾ ਲੇਖਕ ਕੈਨੇਡਾ ਦੇ ਅਲਬਰਟਾ ਸ਼ਹਿਰ ਦੇ ਮੁੱਖ ਸ਼ਹਿਰ ਕੈਲਗਰੀ, ਐਡਮਿੰਟਨ ਅਤੇ ਆਲੇ ਦੁਆਲੇ ਦੀਆਂ ਘੁੰਮਣ ਵਾਲੀਆਂ ਥਾਵਾਂ ਬਾਰੇ ਜਾਣਕਾਰੀ, ਕੈਲਗਰੀ ਦੇ ਸਟੈਂਪੀਡ ਮੇਲੇ ਬਾਰੇ ਜਾਣਕਾਰੀ, ਵੱਡੇ ਵੱਡੇ ਮਾਲਾਂ, ਭੰਗ ਦੇ ਸਟੋਰਾਂ, ਸਾਡੀਆਂ ਪੇਂਡੂ ਮਾਈਆਂ ਦੇ ਡਾਕਟਰਾਂ ਕੋਲ ਬਿਮਾਰੀਆਂ ਦੱਸਣ ਤੇ ਪੁੱਛਣ ਦੇ ਢੰਗ ਆਦਿ ਬਾਰੇ ਗੂਗਲ ਤੋਂ ਖੰਗਾਲੀ ਨਹੀਂ, ਬਲਕਿ ਅੱਖੀਂ ਦੇਖੀ ਪਰਖੀ ਜਾਣਕਾਰੀ ਰਾਹੀਂ ਗੱਲ ਕਰਦਾ ਹੈ ਅਤੇ ਦ੍ਰਿਸ਼ ਸਿਰਜਦਾ ਹੈ। ਇਸ ਕਰਕੇ ਇਸ ਕਿਤਾਬ ਦੀ ਰੌਚਕਤਾ, ਸੁਖਾਲੀ ਭਾਸ਼ਾ ਆਮ ਪਾਠਕ ਤੇ ਛਾਪ ਛੱਡਦੀ ਹੈ। ਭੁਪਿੰਦਰ ਸਿੰਘ ਭਾਗੋਮਾਜਰਾ ਜੀ ਨੂੰ ਇਸ ਕਿਤਾਬ ਦੀ ਬਹੁਤ ਬਹੁਤ ਵਧਾਈ। ਧੰਨਵਾਦ ਜੀ। Thank you.
ਤੇ ਕਿਹੜੇ ਉੱਥੇ ਦੇ ਰੀਜ਼ਨਸ ਨੇ ਜਿਹੜੇ ਸਾਨੂੰ ਇੱਥੇ ਆਉਣ ਲਈ ਮਜਬੂਰ ਕਰਦੇ ਨੇ, ਜਾਂ ਇੱਥੇ ਆ ਕੇ ਕਈ ਬੰਦੇ ਮੁੜਨਾ ਚਾਹੁੰਦੇ ਨੇ ਬਟ ਮਜਬੂਰੀ ਬਸ ਕੋਈ ਫਸ ਜਾਂਦੇ ਨੇ, ਕੋਈ ਲਾਲਚ ਬਸ ਫਸ ਜਾਂਦੇ ਨੇ, ਕਈ ਕਈਆਂ ਨੂੰ ਇੱਥੇ ਦਾ ਸਿਸਟਮ ਵਧੀਆ ਲੱਗਦਾ ਤੇ ਉਹ ਸਾਰੇ ਇੱਥੇ ਰਹਿੰਦੇ ਨੇ। ਉਹਨਾਂ ਨੇ ਆਪਣੇ ਹਿਸਾਬ ਨਾਲ ਹਰੇਕ ਪੱਖ ਨੂੰ ਛੋਹਿਆ। ਸ਼ਾਇਦ ਕਿਤਾਬ 'ਚ ਕੋਈ ਚੀਜ਼ ਵਧੀਆ ਮੈਂਸ਼ਨ ਹੋਣੀ ਹੈ, ਸ਼ਾਇਦ ਨਹੀਂ, ਕਿਉਂਕਿ ਤੁਸੀਂ ਸਾਰੇ ਵੱਧ ਜਾਣਦੇ ਹੋ ਮੇਰੇ ਨਾਲੋਂ, ਤੁਸੀਂ ਸਾਰੇ ਲੇਖਕ ਹੋ। ਤੇ ਪਰ ਪੰਜਾਬੀ ਲਿਖਾਰੀ ਸਭਾ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਇੱਥੇ ਜੇ ਅੱਜ ਆਪਾਂ ਪੰਜਾਬੀ ਦੀ ਗੱਲ ਕਰਦੇ ਹਾਂ, ਸਿਰਫ ਆਪਾਂ ਪੰਜਾਬ ਦੀ ਨਾ ਗੱਲ ਕਰੀਏ, ਜੇ ਆਪਾਂ ਕੈਨੇਡਾ ਦੀ ਗੱਲ ਕਰੀਏ ਵੀ ਕੈਨੇਡਾ 'ਚ ਪੰਜਾਬੀ ਕਿਵੇਂ ਜਿਉਂਦੀ ਰਹਿਣੀ ਆ। ਜੇ ਯੂਨੈਸਕੋ ਦੀ ਆਪਾਂ ਲਾਈਕ ਯੂਨੈਸਕੋ ਨੇ ਇੱਕ ਸਰਵੇ ਕੀਤਾ, ਜੇ ਉਹਦੇ ਹਿਸਾਬ ਨਾਲ ਆਪਾਂ ਦੇਖੀਏ ਤਾਂ ਪਹਿਲੀ ਲਾਈਕ I think ਵੀਹ ਤੋਂ ਲੈ ਕੇ ਸੌ ਬੋਲੀਆਂ ਨੇ ਪੂਰੇ ਵਰਲਡ ਦੀਆਂ, ਜਿਹਦੇ 'ਚ ਆਇਆ ਵੀ ਪੰਜਾਬੀ ਆਉਣ ਵਾਲੇ ਸੌ ਤੋਂ ਲੈ ਕੇ ਦੋ ਸੌ ਸਾਲਾਂ 'ਚ ਸ਼ਾਇਦ ਅਲੋਪ ਹੋ ਜਾਵੇ। ਵੀ ਲਾਈਕ ਸ਼ੰਕਾ ਹੈ ਉਹਨਾਂ ਦੀ, ਇਹ ਨਹੀਂ ਹੈ ਵੀ ਹੋ ਜਾਵੇ, ਬਟ ਉਹਨਾਂ ਦੀ ਸ਼ੰਕਾ ਹੈ। ਬਟ ਜਿੱਥੇ ਉਹਨਾਂ ਦੀ ਇਹ ਸ਼ੰਕਾ, ਤਾਂ ਜਦੋਂ ਐਦਾਂ ਦੇ ਆਪਾਂ ਸਮਾਗਮ ਦੇਖਦੇ ਹਾਂ, ਚਾਹੇ ਪੰਜਾਬੀ ਕੈਲਗਰੀ, ਆਪਣਾ ਪੰਜਾਬੀ ਲਿਖਾਰੀ ਸਭਾ ਕੈਲਗਰੀ ਦੇਖ ਲਈਏ, ਜਿਵੇਂ ਤੁਸੀਂ ਕਵੀਸ਼ਰ ਜਥਾ ਬੁਲਾਏ ਸੀਗੇ, ਤਾਂ ਮੇਰੇ ਖਿਆਲ ਤੋਂ ਮੈਨੂੰ ਨਹੀਂ ਲੱਗਦਾ ਵੀ ਜਦੋਂ ਤੱਕ ਐਦਾਂ ਦੇ ਕਵੀ, ਐਦਾਂ ਦੇ ਦਰਬਾਰ ਜਾਂ ਐਦਾਂ ਦੇ ਜਿਹੜੇ ਇਕੱਠ ਜਿਉਂਦੇ ਨੇ ਤਾਂ ਪੰਜਾਬੀ ਨੂੰ ਮੈਨੂੰ ਨਹੀਂ ਲੱਗਦਾ ਵੀ ਕੋਈ ਮਾਰ ਸਕਦਾ। ਤੇ ਜਿੱਥੇ ਮਾਰਨ ਵਾਲੇ ਬੈਠੇ ਨੇ, ਉੱਥੇ ਜਿਉਂਦੇ ਰੱਖਣ ਵਾਲੇ ਵੀ ਬਹੁਤ ਬੈਠੇ ਨੇ। ਤੇ ਮੈਂ ਬਹੁਤ ਬਹੁਤ ਸ਼ਲਾਘਾ ਕਰਦਾ ਤੁਹਾਡੇ ਸਾਰਿਆਂ ਦੀ, ਤੇ ਇੱਕ ਵਾਰ ਫੇਰ ਮੈਂ ਤੁਹਾਨੂੰ ਮਤਲਬ ਬਹੁਤ ਬਹੁਤ ਵਧਾਈ ਦਿੰਦਾ ਵੀ ਤੁਸੀਂ ਇੰਨਾ ਵਧੀਆ ਕਾਰਜ ਕਰਦੇ ਹੋ, ਤੇ ਨਾਲੇ ਮੈਂ ਤੁਹਾਡਾ ਬਹੁਤ ਬਹੁਤ ਰਿਣੀ ਦੁਬਾਰਾ ਧੰਨਵਾਦ ਕਰਦਾ ਬੁੱਕ ਬਾਰੇ। ਤੇ ਬਾਕੀ ਜਿਵੇਂ ਉਹ ਕਵੀਸ਼ਰ ਕਹਿ ਕੇ ਗਏ ਸੀਗੇ ਵੀ ਜਿਹੜਾ ਕਵੀ ਹੁੰਦਾ, ਕਵੀ ਆਪਣੇ ਹਿਸਾਬ ਨਾਲ ਹਰੇਕ ਚੰਗਾ ਮਾੜਾ ਪੱਖ ਦੁਨੀਆ ਦਾ ਦੇਖਦਾ। ਤੇ ਜੇ ਅੱਜ ਸਾਡੇ ਵਰਗੇ ਮਤਲਬ ਜੇ ਕਹੀਏ ਵੀ ਅਸੀਂ ਕੋਈ ਕਿਤਾਬ ਪੜ੍ਹਨੀ ਆ, ਜਾਂ ਜੇ ਅਸੀਂ ਇਤਿਹਾਸ ਪੜ੍ਹਨਾ ਗਾ, ਜਾਂ ਕੋਈ ਅਸੀਂ ਆਪਣੇ ਸੱਭਿਆਚਾਰ ਬਾਰੇ ਜਾਣਨਾ, ਆਪਣੇ ਪਹਿਰਾਵੇ ਬਾਰੇ ਜਾਣਨਾ, ਤਾਂ ਜੇ ਪੁਰਾਣੇ ਕਵੀਆਂ ਨੇ, ਪੁਰਾਣੇ ਲੇਖਕਾਂ ਨੇ ਕੁਛ ਉਹਦੇ ਬਾਰੇ ਵਧੀਆ ਲਿਖਿਆ ਜਾਂ ਸੁਚਾ, ਅਸੀਂ ਤਾਂ ਹੀ ਉਹਦੇ ਵੱਲ ਨੂੰ ਜਾ ਸਕਦੇ ਹਾਂ। ਜੇ ਸਾਨੂੰ ਕੁਛ ਪੜ੍ਹਨ ਲਿਖਣ ਨੂੰ ਹੋਵੇ ਹੀ ਨਾ, ਜੇ ਹੁਣ ਕਿਸੇ ਨੇ ਸਾਨੂੰ ਦੱਸਿਆ ਹੀ ਨਹੀਂ ਵੀ ਪੁਰਾਣੇ ਸਮੇਂ 'ਚ ਕੀ ਹੁੰਦਾ ਸੀ ਜਾਂ ਕੀ ਨਹੀਂ ਹੁੰਦਾ ਸੀ, ਜੇ ਲਿਖਿਆ ਲੇਖਕਾਂ ਨੇ ਤਾਂ ਹੀ ਉਹ ਆਉਣ ਵਾਲੀ ਜਨਰੇਸ਼ਨ ਦੇ ਪੱਲੇ ਪਊਗਾ। ਜੇ ਉਹ ਲਿਖਿਆ ਹੀ ਨਾ ਹੋਏਗਾ ਤਾਂ ਆਉਣ ਵਾਲੀ ਜਨਰੇਸ਼ਨ ਉਹਨੂੰ ਨਹੀਂ ਦੇਖ ਸਕਦੀ, ਹੈ ਨਾ। ਤੇ ਜਿਵੇਂ ਉਹ ਦੱਸਦੇ ਸੀ ਵੀ ਮਹਾਰਾਜਾ ਰਣਜੀਤ ਸਿੰਘ ਬਾਰੇ ਉਹਨਾਂ ਨੇ ਦੱਸਿਆ, ਤੇ ਮੈਨੂੰ ਵੀ ਇੱਕ ਕਿੱਸਾ ਲਿਟਲ ਜਿਹਾ ਯਾਦ ਹੈ ਵੀ ਕੋਈ ਕਵੀ ਦਰਬਾਰ ਸੀਗਾ, ਤੇ ਉੱਥੇ ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਵੀ ਠੀਕ ਆ ਵੀ ਤੁਸੀਂ ਸਾਰਾ ਕਰ ਰਹੇ ਹੋ, ਜਿਵੇਂ ਉਹਨਾਂ ਨੇ ਗੱਲ ਕੀਤੀ ਵੀ ਹਾਂ ਮੈਨੂੰ ਕਾਣੇ ਕਿਹੋ, ਤੇ ਉਹ ਕਹਿੰਦੇ ਵੀ ਕਵੀ ਕਿਵੇਂ ਕਹਿ ਸਕਦਾ ਹਨਾ। ਤੇ ਉਹ ਮੈਨੂੰ ਸਿਰਫ ਦੋ ਲਾਈਨਾਂ ਹੀ ਯਾਦ ਹੈ, ਮੈਨੂੰ ਪੂਰੀ ਕਵਿਤਾ ਦਾ ਯਾਦ ਨਹੀਂ। ਤੇ ਉਹਨਾਂ ਨੇ ਕੋਈ ਕਵੀ ਸੀ, ਕਹਿੰਦੇ ਉਹਨਾਂ ਨੇ ਵਿਅੰਗ ਕੱਸ ਕੇ ਤੇ ਉਹਨਾਂ ਨੇ ਲਿਖਿਆ, ਕਹਿੰਦੇ ਵੀ ਤੇਰੀ ਇੱਕੋ ਅੱਖ ਸੁਲੱਖਣੀ ਤੈਨੂੰ ਕਹਿਣ ਸਿਆਣੇ, ਕਿਉਂਕਿ ਉਹਨਾਂ ਦੀ ਇੱਕ ਅੱਖ ਤੁਹਾਨੂੰ ਪਤਾ ਉਹ ਕਾਣੇ ਸੀਗੇ ਹਨਾ, ਇੱਕ ਅੱਖ ਤੋਂ। ਕਹਿੰਦੇ ਤੇਰੀ ਇੱਕੋ ਅੱਖ ਸੁਲੱਖਣੀ ਤੈਨੂੰ ਕਹਿਣ ਸਿਆਣੇ, ਤੇ ਤੈਨੂੰ ਝੁਕ ਝੁਕ ਕਰਨ ਸਲਾਮਾਂ ਦੋ ਦੋ ਅੱਖਾਂ ਵਾਲੀ। ਮਤਲਬ ਉਹ ਕਹਿ ਵੀ ਗਏ ਤੇ ਉਹਨਾਂ ਨੂੰ ਗੁੱਸਾ ਵੀ ਨਹੀਂ ਆਇਆ। ਸੋ ਇਹ ਇੱਕ ਲੇਖਕ ਦੀ ਮਹੱਤਤਾ, ਜਿਹੜਾ ਬੰਦਾ ਇਹਨਾਂ ਦੇ ਵਿੱਚ ਬਹਿੰਦਾ ਜਾਂ ਇਹਨਾਂ ਨੂੰ ਸੁਣਦਾ ਜਾਂ ਇਹਨਾਂ ਦੇ ਕੋਈ ਚੀਜ਼ ਬੁੱਕ ਪੜ੍ਹਦਾ, ਉਹੀ ਬੰਦਾ ਜਾਣ ਸਕਦਾ। ਤੁਸੀਂ ਲੱਖ ਆਪਾਂ ਆਡੀਓ ਬੁੱਕਸ ਲੈ ਲਈਏ, ਕੁਛ ਮਰਜ਼ੀ ਲੈ ਲਈਏ, ਜਿਹੜੀ ਤੁਸੀਂ ਆਡੀਓ ਸੁਣਦੇ ਹੋ ਤੁਹਾਡਾ ਧਿਆਨ ਸੌ ਵਾਰੀ ਭਟਕਦਾ, ਬਟ ਜਿਹੜੀ ਤੁਸੀਂ ਬਹਿ ਕੇ ਕਿਤਾਬ ਪੜ੍ਹਦੇ ਹੋ, ਚਾਹੇ ਕੋਈ ਵੀ ਤੁਸੀਂ ਇੱਕ ਪਾਠ ਕਰਦੇ ਹੋ, ਚਾਹੇ ਤੁਸੀਂ ਕੋਈ ਕਿਤਾਬ ਪੜ੍ਹਦੇ ਹੋ, ਚਾਹੇ ਤੁਸੀਂ ਰਸਾਲਾ ਪੜ੍ਹਦੇ ਹੋ, ਕੋਈ ਲੇਖ ਪੜ੍ਹਦੇ ਹੋ, ਜਦੋਂ ਤੁਸੀਂ ਉਹ ਪੜ੍ਹਦੇ ਹੋ ਤਾਂ ਤੁਹਾਡੀ ਇੰਟੈਂਸ਼ਨ ਪੂਰੀ ਉਹਦੇ ਤੇ ਰਹਿੰਦੀ ਹੈ। ਈਵਨ ਤੁਸੀਂ ਜੇ ਵਿਜ਼ੂਅਲੀ ਵੀ ਦੇਖਦੇ ਹੋ, ਵਿਜ਼ੂਅਲੀ ਸਿਰਫ ਇੰਨਾ ਕੁ ਹੈ ਵੀ ਬੱਚਿਆਂ ਤੇ ਇਫੈਕਟ ਪਾ ਸਕਦਾ, ਬਟ ਜੇ ਇੱਕ ਕੋਈ ਰੋਚਕ ਤਰੀਕੇ ਨਾਲ ਕਹੇ ਵੀ ਮੈਂ ਪੜ੍ਹਨਾ ਹੈ, ਤੇ ਜੇ ਜਦੋਂ ਤੁਸੀਂ ਪੜ੍ਹਦੇ ਹੋ ਤੁਸੀਂ ਇੱਕ ਬੁੱਕ ਤੇ ਖੁੱਭ ਜਾਂਦੇ ਹੋ ਤੇ ਤੁਸੀਂ ਕਿਰਦਾਰਾਂ 'ਚ ਖੁੱਭ ਜਾਂਦੇ ਹੋ। ਤੁਸੀਂ ਸੋਚ ਸਕਦੇ ਹੋ ਵੀ ਜਦੋਂ ਕੋਈ ਤੁਹਾਡੇ ਇਮੋਸ਼ਨਸ ਨਾਲ ਰਿਲੇਟਡ, ਤੁਹਾਡੀ ਭਾਵਨਾਵਾਂ ਨਾਲ ਰਿਲੇਟਡ ਤੁਸੀਂ ਚੀਜ਼ ਪੜ੍ਹਦੇ ਹੋ ਤਾਂ ਤੁਹਾਨੂੰ ਮਹਿਸੂਸ ਹੁੰਦਾ ਵੀ ਸ਼ਾਇਦ ਇਹ ਮੇਰੇ ਵਾਸਤੇ ਹੀ ਲਿਖਿਆ ਹੋਇਆ। ਸੋ ਹੋਰ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਮੈਂ ਬਹੁਤ ਜ਼ਿਆਦਾ ਫੇਰ ਤੁਹਾਡਾ ਧੰਨਵਾਦੀ ਕਰਦਾ ਤੇ ਮੁੜ ਕੇ ਮੈਂ ਤੁਹਾਨੂੰ ਫੇਰ ਵਧਾਈ ਦਿੰਦਾ ਵੀ ਤੁਸੀਂ ਪੰਜਾਬੀ ਬੋਲੀ ਨੂੰ ਸਾਂਭੀ ਬੈਠੇ ਹੋ ਤੇ ਇੱਕ ਵੱਖਰੇ ਮੁਲਕ 'ਚ ਵੱਖਰੀ ਪਹਿਚਾਣ ਬਣਾਈ ਹੋਈ ਹੈ ਬੋਲੀ ਦੀ। ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਨਾਰਥ ਈਸਟ 'ਚ ਅੰਗਰੇਜ਼ੀ ਦੀ ਲੋੜ ਪੈਂਦੀ ਹੈ, ਕਿਉਂਕਿ ਆਪਣੇ ਪੰਜਾਬੀ ਬੰਦਿਆਂ ਨੇ ਲਾਈਕ ਪੰਜਾਬੀ ਸਾਂਭੀ ਹੋਈ ਹੈ। ਸੋ ਫੇਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਬਹੁਤ ਬਹੁਤ thank you ਪੰਜਾਬੀ ਲਿਖਾਰੀ ਸਭਾ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you.
ਬਹੁਤ ਬਹੁਤ ਧੰਨਵਾਦ ਗੁਰਤੇਜ ਸਿੰਘ ਜੀ, ਜਿਹੜਾ ਤੁਸੀਂ ਉਹ ਗੱਲ ਤੁਹਾਡੀ ਬਿਲਕੁਲ ਸਹੀ ਆ। ਦੋ ਹਜ਼ਾਰ ਅੱਠ ਦੇ ਵਿੱਚ ਕੋਈ ਕਹਿੰਦਾ ਰਿਪੋਰਟ ਯੂਨੈਸਕੋ ਨੇ ਦਿੱਤੀ ਸੀ, ਕੋਈ ਕਹਿੰਦਾ ਮੀਡੀਆ ਦੇ ਵਿੱਚ ਛਪੀ ਸੀ। ਇਹ ਕੁਲਦੀਪ ਨਈਅਰ ਉਹਨਾਂ ਨੇ, ਵੈਸੇ ਮੈਂ ਤਾਂ ਕਹਿੰਦਾ ਉਹਨਾਂ ਦਾ ਬਹੁਤ ਵਧੀਆ ਉਪਰਾਲਾ, ਉਹਨਾਂ ਨੇ ਹਾਈਲਾਈਟ ਕਰ ਦਿੱਤੀ। ਪੰਜਾਹ ਸਾਲ 'ਚ ਕਿਹਾ ਸੀ ਉਸ ਵੇਲੇ, ਦੋ ਹਜ਼ਾਰ ਅੱਠ ਦੀ ਗੱਲ ਆ। ਹਾਂਜੀ, ਪੰਜਾਹ ਸਾਲ ਤੇ ਕਿਹਾ ਸੀ ਵੀ ਖਤਮ ਹੋ ਜੂ। ਸਭਾ ਨੇ ਉਦੋਂ ਚੈਲੰਜ ਵਜੋਂ ਲਿਆ ਸੀ। ਉਸ ਤੋਂ ਬਾਅਦ ਅਸੀਂ ਬੱਚਿਆਂ ਦੇ ਇਹ ਪ੍ਰੋਗਰਾਮ ਸ਼ੁਰੂ ਕੀਤੇ ਸੀਗੇ ਦੋ ਹਜ਼ਾਰ ਬਾਰਾਂ ਦੇ ਵਿੱਚ, ਤੇ ਹੁਣ ਵੀ ਉਨੱਤੀ ਜੂਨ ਨੂੰ ਹੋ ਰਿਹਾ।
ਸਤਿ ਸ੍ਰੀ ਅਕਾਲ ਗੁਰਦੇਵ ਜੀ।
ਸਤਿ ਸ਼੍ਰੀ ਅਕਾਲ ਜੀ।
Shivalik T V Channel ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਅੱਜ ਇੱਥੇ ਕੈਲਗਰੀ ਲੇਖਕ ਸਭਾ ਦੀ ਮੀਟਿੰਗ ਦੇ ਵਿੱਚ, ਜਿਹੜੀ ਮਹੀਨਾਵਾਰ ਮੀਟਿੰਗ ਆ ਕੋਸੋ ਹਾਲ ਦੇ ਵਿੱਚ ਹੋਈ ਹੈ, ਇੱਥੇ ਜਿਹੜੇ Shivalik T V Channel ਦੇ ਚੀਫ ਐਡੀਟਰ ਹੈ ਭੁਪਿੰਦਰ ਸਿੰਘ ਭਾਗੋਮਾਜਰਾ, ਉਹ ਤੁਹਾਡੇ ਪਿਤਾ ਜੀ ਨੇ।
ਹਾਂਜੀ, ਮੇਰੇ ਪਿਤਾ ਜੀ।
ਉਹਨਾਂ ਦੀ ਕਿਤਾਬ ਜਿਹੜੀ ਇੱਥੇ ਅੱਜ ਲੋਕ ਅਰਪਣ ਕੀਤੀ ਗਈ ਆ, ਮੇਰੀ ਪਹਿਲੀ ਕੈਨੇਡਾ ਯਾਤਰਾ, ਕੀ ਕਹਿਣਾ ਚਾਹੋਗੇ ਤੁਸੀਂ ਉਹਦੇ ਬਾਰੇ?
ਉਹਦੇ ਬਾਰੇ ਜੀ ਮੈਂ ਇਹੀ ਕਹਿਣਾ ਚਾਹੂੰਗਾ ਵੀ ਉਹ ਮੇਰੇ ਕੋਲੇ ਆਏ ਸੀ, ਇੱਥੇ ਵਿਜ਼ਟਰ ਵੀਜ਼ੇ 'ਤੇ ਆਏ ਸੀਗੇ ਤੇ ਉਹ ਉਹਨਾਂ ਨੇ ਕਿਤਾਬ 'ਚ ਉਹੀ ਮੈਂਸ਼ਨ ਕੀਤਾ ਜਿਹੜਾ ਕੁਛ ਉਹਨਾਂ ਨੂੰ ਇੱਥੇ ਲੱਗਿਆ, ਸਮਾਜਿਕ ਜਾਂ ਸੱਭਿਆਚਾਰਕ ਜਾਂ ਮਤਲਬ ਜਿਹੜਾ ਵੀ ਉਹਨਾਂ ਨੂੰ ਆਪਣੇ ਵੱਲੋਂ ਲੱਗਿਆ ਵੀ ਹਾਂ ਵਰਣਨ ਕਰਨ ਯੋਗ ਹੈਗਾ, ਉਹਨਾਂ ਨੇ ਉਹ ਚੀਜ਼ ਵਰਣਨ ਕੀਤੀ ਆ ਉਹਦੇ 'ਚ। ਸ਼ਾਇਦ ਸਾਰਾ ਕੁਛ ਸਹੀ ਵੀ ਹੋਵੇ ਜਾਂ ਗਲਤ ਕੁਛ ਮਾੜਾ ਮੋਟਾ ਹੋਵੇ, ਉਹ ਪਾਠਕ ਦੱਸ ਸਕਦੇ ਆ। ਆਪਣੇ ਵੱਲੋਂ ਤਾਂ ਲੇਖਕ ਨੇ ਸਾਰਾ ਕੁਛ ਵਧੀਆ ਲਿਖਿਆ, ਜਿਹੜਾ ਕੁਛ ਉਹਨਾਂ ਨੇ ਆਪਣਾ ਮਤਲਬ ਐਕਸਪੀਰੀਅੰਸ ਕੀਤਾ ਇੱਥੇ, ਉਹੀ ਚੀਜ਼ ਉਹਨਾਂ ਨੇ ਕਿਤਾਬ 'ਚ ਲਿਖੀ ਹੈ ਜੀ।
ਤੁਸੀਂ ਇਹ ਜਿਹੜਾ ਸਾਹਿਤਕ ਪੱਖ ਤੋਂ ਜਿਹੜੇ ਕੋਈ ਨਵੇਂ ਲੇਖਕ, ਨੌਜਵਾਨ ਲੇਖਕ, ਉਹਨਾਂ ਨੂੰ ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਵੱਲੋਂ ਉਹਨਾਂ ਨੂੰ ਮੈਂ ਆਪਣੇ ਵੱਲੋਂ ਤਾਂ ਚਲੋ ਮੈਂ ਸੁਨੇਹਾ ਦੇਣ ਯੋਗ ਤਾਂ ਇੰਨਾ ਨਹੀਂ ਹੈਗਾ, ਬਟ ਮੈਂ ਇੰਨਾ ਜ਼ਰੂਰ ਕਹਿਣਾ ਚਾਹੂੰਗਾ ਵੀ ਜੇ ਤੁਸੀਂ ਨਵੇਂ ਲਾਈਕ ਕਿਸੇ ਪੱਖ ਨੂੰ, ਸਮਾਜਿਕ ਪੱਖ ਨੂੰ ਜਾਂ ਫਾਈਨੈਂਸ਼ੀਅਲ ਪੱਖ ਨੂੰ ਜਾਂ ਕਿਸੇ ਵੀ ਪੱਖ ਨੂੰ ਛੋਹਣਾ ਚਾਹੁੰਦੇ ਹੋ, ਤਾਂ ਤੁਹਾਨੂੰ ਪਹਿਲਾਂ ਇੱਕ ਥੋਰੋ ਨੌਲੇਜ ਆਪਣੇ ਇਤਿਹਾਸ ਦੀ ਹੋਣੀ ਚਾਹੀਦੀ ਹੈ, ਕਿਉਂਕਿ ਬਿਨਾਂ ਇਤਿਹਾਸ ਤੋਂ ਤੁਸੀਂ ਭਵ- ਆਪਣੇ ਜਿਹੜਾ ਅੱਗੇ ਫਿਊਚਰ ਆ ਉਹਨੂੰ ਵਧੀਆ ਤਰੀਕੇ ਨਾਲ ਨਹੀਂ ਵਰਣਨ ਕਰ ਸਕਦੇ, ਕਿਉਂਕਿ ਤੁਹਾਨੂੰ ਉਹਦੇ ਨਾਲ ਕੰਪੈਰੀਜ਼ਨ ਕਰਨਾ ਪੈਂਦਾ ਵੀ ਇਤਿਹਾਸ 'ਚ ਕਿਵੇਂ ਸੀ, ਕੀ ਸਹੀ ਸੀ, ਕੀ ਗਲਤ ਸੀ, ਜਾਂ ਅੱਗੇ ਬਿਹਤਰ ਕੀ ਹੈ ਜਾਂ ਕੀ ਬਿਹਤਰ ਹੋ ਸਕਦਾ। ਸੋ ਬਿਨਾਂ ਇਤਿਹਾਸ ਤੋਂ ਜਾਣੇ ਆਪਾਂ ਉਹ ਚੀਜ਼ ਨਹੀਂ।
ਕੋਈ ਨਾ ਅੱਜ
ਬਹੁਤ ਬਹੁਤ ਮਿਹਰਬਾਨੀ ਗੁਰਤੇਜ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਚੌਕਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਭੰਗੂ ਜੀ।
ਅੱਜ ਸ਼ਿਵਾਲਿਕ ਟੀਵੀ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਹਾਂਜੀ।
ਤੁਸੀਂ ਇੰਡੀਆ ਦੇ ਵਿੱਚੋਂ ਆਏ ਹੋ, ਇਹ ਹੁਣ ਅੱਜ ਪਹਿਲੀ ਮੀਟਿੰਗ ਹੈ ਜਿਹੜੀ ਅਟੈਂਡ ਕਰ ਰਹੇ ਹੋ ਕਿ ਅੱਗੇ ਵੀ ਕੀਤੀਆਂ?
ਅਹ ਮੈਂ ਮਈ ਦੀ ਪਹਿਲੀ ਮੀਟਿੰਗ ਇੰਡੀਆ ਤੋਂ ਆ ਕੇ ਇੱਥੇ ਅਟੈਂਡ ਕੀਤੀ ਹੈ।
ਤੇ ਅੱਜ ਜਿਹੜੀ ਇਹ ਕੈਲਗਰੀ ਲੇਖਕ ਸਭਾ ਦੀ ਮਹੀਨਾਵਾਰ ਮੀਟਿੰਗ ਦੇ ਵਿੱਚ ਇੱਕ ਕਿਤਾਬ ਰਿਲੀਜ਼ ਹੋਈ ਹੈ ਜੀ, ਭੁਪਿੰਦਰ ਸਿੰਘ ਭਾਗੋਮਾਜਰਾ, ਜਿਹੜੇ Shivalik TV Channel ਦੇ ਚੀਫ ਐਡੀਟਰ ਵੀ ਨੇ, ਉਹਨਾਂ ਨੇ ਲਿਖੀ ਆਪਣੀ ਕਿਤਾਬ ਇੱਕ, ਮੇਰੀ ਪਹਿਲੀ ਕੈਨੇਡਾ ਯਾਤਰਾ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਹ ਭੰਗੂ ਜੀ, ਕਿਤਾਬ ਤਾਂ ਵੈਸੇ ਮੈਂ ਨਹੀਂ ਪੜ੍ਹੀ।
ਹਾਂਜੀ।
ਸੁਣੀ ਆ ਤੇ ਭਾਗੂ ਮਾਜਰੇ ਬਾਰੇ ਵੀ ਸੁਣਿਆ ਅਹ ਤੇ ਜਿਹੜਾ ਇੱਥੇ ਸੰਵਾਦ ਵੀ ਇਸ ਕਿਤਾਬ ਤੇ ਰਚਿਆ ਗਿਆ, ਉਹਦੇ ਬਾਰੇ ਆਪਣੇ ਉਹ ਸਾਥੀ ਦਾ ਜੋ ਸੀਗਾ ਵਿਚਾਰ ਉਹਨਾਂ ਨੇ ਪੇਸ਼ ਕੀਤੇ ਆ। ਸੰਘਾ ਜੀ ਦੇ ਉਹਨਾਂ ਵਿਚਾਰਾਂ ਦੇ ਨਾਲ ਜਦੋਂ ਅਸੀਂ ਉਸ ਕਿਤਾਬ ਦੇ ਅੰਦਰ ਜਾਈਏ, ਜੋ ਸਾਨੂੰ ਵਿਚਾਰ ਦਿੱਤੇ ਗਏ ਆ, ਉਹ ਤੋਂ ਇਹ ਦੀਂਹਦਾ ਵੀ ਜਿਸ ਤਰ੍ਹਾਂ ਲੇਖਕ ਜਿਹੜਾ ਆ ਉਸਨੇ ਕੈਨੇਡਾ ਦੇਖਿਆ ਨਹੀਂ, ਹੰਢਾਇਆ ਵੀ ਆ। ਹੰਢਿਆਉਣ ਦਾ ਮਤਲਬ ਹੁੰਦਾ ਵੀ ਇੱਥੇ ਦੇ ਜਿਹੜੇ ਲੋਕ ਆ ਉਹਨਾਂ ਦੀਆਂ ਜੋ ਸਮੱਸਿਆਵਾਂ ਨੇ, ਉਹਨਾਂ ਨੇ ਉਹਨਾਂ ਨੂੰ ਦੇਖਣ ਦੀ, ਨੇੜੇ ਜਾ ਕੇ ਵਾਚਣ ਦੀ ਕੋਸ਼ਿਸ਼ ਕੀਤੀ ਆ। ਉਹ ਜਿੱਦਾਂ ਹਵਾਈ ਅੱਡੇ ਤੋਂ ਆਏ ਆ, ਆ ਕੇ ਉਹ ਇੱਥੇ ਜੀਵਨ ਦੇ ਹਰ ਜਗ੍ਹਾ ਤੇ ਉਹ ਵਿਚਰਦੇ ਰਹੇ ਆ। ਉੱਥੇ ਜੋ ਦੋਸਤ ਮਿੱਤਰ, ਪਾਰਕ, ਮਾਲ, ਬੋਲੀ, ਸਾਡੇ ਇੱਥੇ ਦੇ ਲੋਕਾਂ ਦਾ ਪਹਿਰਾਵਾ, ਮਹਿੰਗਾਈ, ਬੇਰੁਜ਼ਗਾਰੀ ਤੇ ਜਿਹੜੇ ਇਹ ਜਿਹੜੇ ਬਾਹਰਲੇ ਦੇਸ਼ਾਂ ਦੇ ਲੋਕ ਆਇਓ ਆ, ਉਹਨਾਂ ਦਾ ਇੱਥੇ ਜੋ ਇਹ ਠੀਕ ਹੈ ਕਿ ਜਿਹੜੇ ਵੀ ਹੋਰ ਪਾਠਕ ਇਸ ਪੁਸਤਕ ਨੂੰ ਪੜ੍ਹਨਗੇ ਤੇ ਉਹਨਾਂ ਨਾਲ ਉਹਨਾਂ ਨੂੰ ਇੱਦਾਂ ਮਹਿਸੂਸ ਹੋਏਗਾ ਜਿਵੇਂ ਉਹ ਕੈਨੇਡਾ ਵਿੱਚ ਫਿਰ ਰਹੇ ਆ, ਜੋ ਕੁਝ ਉੱਥੇ ਹੋ ਰਿਹਾ ਉਹਨੂੰ ਉਹ ਭੋਗ ਰਹੇ ਆ। ਚੰਗੀ ਗੱਲ ਆ ਵੀ ਅਸੀਂ ਜਦੋਂ ਇਹੋ ਜਿਹੀਆਂ ਰਚਨਾਵਾਂ, ਚਾਹੇ ਕਾਵਿ ਹੋਣ, ਚਾਹੇ ਸੰਵਾਦ ਹੋਣ, ਚਾਹੇ ਲੇਖਕ ਹੋਣ, ਉਹਨਾਂ ਰਾਹੀਂ ਪੇਸ਼ ਕਰਾਂਗੇ ਤਾਂ ਅਸੀਂ ਇੱਕ ਦੇਸ਼ ਬਾਰੇ, ਉੱਥੇ ਦੇ ਕਲਚਰ ਬਾਰੇ, ਉੱਥੇ ਦੇ ਲੋਕਾਂ ਬਾਰੇ, ਸਭ ਤੋਂ ਵੱਡੀ ਗੱਲ ਇਹ ਆ ਵੀ ਉੱਥੇ ਦੀ ਜਿਹੜੀ ਸੋਸ਼ੀਓ ਇਕਨੋਮਿਕਲ ਕੰਡੀਸ਼ਨਸ ਜਿਹੜੀਆਂ ਨੇ ਉਹ ਜਿਹੜਾ ਅਸੀਂ ਵਰਣਨ ਕਰਾਂਗੇ ਤਾਂ ਲੋਕਾਂ ਨੂੰ ਅਸਲੀ ਤਸਵੀਰ ਜਿਹੜੀ ਉਹ ਸਾਡੇ ਸਾਹਮਣੇ ਆ ਜਾਏਗੀ ਤੇ ਲੋਕ ਫਿਰ ਜਿਹੜਾ ਉਹਨਾਂ ਵਿੱਚ ਇੱਕ ਕਰੇਜ਼ ਹੁੰਦਾ ਕਿ ਮੈਂ ਜਾਵਾਂ, ਦੇਖਾਂ, ਉਹ ਕਰੇਜ਼ ਦੇ ਅੰਦਰ ਜਿਹੜਾ ਇੱਕ ਵਿਕਲਪ ਹੁੰਦਾ ਆ, ਉਹ ਫਿਰ ਨੰਗਾ ਹੋ ਜਾਂਦਾ ਆ, ਪਤਾ ਲੱਗ ਜਾਂਦਾ ਆ ਭਈ ਇਹ ਜਿਹੜਾ ਅਸੀਂ ਉੱਥੇ ਜਾ ਕੇ ਦੇਖਣਾ ਆ, ਅਸਲੀਅਤ ਉੱਥੇ ਕੀ ਆ, ਇਹ ਮ੍ਰਿਗ ਤ੍ਰਿਸ਼ਨਾ ਜਿਹੜੀ ਆ ਇਹ ਕੀ ਆ। ਇਹ ਇੱਕ ਬਹੁਤ ਸੋਹਣਾ ਉਹਨਾਂ ਨੇ ਉਪਰਾਲਾ ਕੀਤਾ, ਇਹਦੀ ਸ਼ਲਾਘਾ ਕੀਤੀ ਜਾਂਦੀ ਹੈ ਤੇ ਪੰਜਾਬੀ ਪਾਠਕਾਂ ਨੂੰ ਇਸ ਪੁਸਤਕ ਨੂੰ ਪੜ੍ਹਨਾ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਜੀ।
ਹੂੰ।